ਬਾਈ ਅਸੀਂ ਜਾ ਰਹੇ ਹਾਂ ਹੁਣ ਸੰਗਰੂਰ, ਬਣੇ ਰਹੋ ਬਲੌਗ ਦੇ ਨਾਲ। ਗੱਡੀ ਕੱਢ ਲਈ ਆਪਣੇ ਬਾਹਰੇ, ਤੁਹਾਨੂੰ ਦਿਖਾਣੇ ਆ ਰਾਹ 'ਚ। ਕਿਵੇਂ ਜੀ ਪ੍ਰਿੰਸ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਆ ਗਈਆਂ ਟਰਾਲੀਆਂ ਰਾਤ।
ਦੇਖੋ ਜੀ।
ਹੈਂ?
ਹਾਂ, ਇਹ ਟਰਾਲੀਆਂ ਹੀ ਨੇ ਬਾਈ ਸੇਵਾ ਚੋਂ।
ਆ ਗਿਆ ਰਾਤ। ਇਹਦਾ ਕਹਿੰਦਾ ਕਈ।
ਦੇਖੋ ਬਾਈ, ਬੱਦਲ ਫੇਰ ਆ ਗਏ। ਬੱਦਲ ਦੇਖ ਸਕਦੇ ਹੋ ਤੁਸੀਂ। ਹੁਣ ਅਗਲਾ ਪਿੰਡ ਛੰਨਾ, ਫਿਰ ਕੜਿਆਲ, ਫਿਰ ਦਿੜਬਾ। ਆਹ ਛੰਨਾ ਦਾ ਗੁਰੂ ਘਰ ਆ ਗਿਆ ਜੀ, ਕਰੋ ਦਰਸ਼ਨ।
ਇਹਦਾ ਮਸ਼ੀਨ ਲਿਆਏ ਜਾ ਕੇ ਪਾਣੀ ਤੋਂ।
ਪਿੰਡ ਤੋਂ ਬਾਈ ਆਪਣਾ ਸੰਗਰੂਰ ਜ਼ਿਲ੍ਹਾ ਸ਼ੁਰੂ ਹੋ ਗਿਆ, ਛੰਨਾ ਤੋਂ। ਬਰਾਸ ਪਿੰਡ ਆਪਣਾ ਪਟਿਆਲੇ ਜ਼ਿਲ੍ਹੇ 'ਚ ਪੈ ਗਿਆ।
ਕਾਲ ਕੱਢ।
ਇਹ ਕਾਲ ਅਕੈਡਮੀ ਆ ਜੀ, ਦੇਖੋ। ਆਹ ਦੇਖੋ ਜੀ ਹਵੇਲੀ, ਜਿਹੜੀ 2 ਸਾਲਾਂ ਵਿੱਚ ਤਿਆਰ ਹੋਈ ਹੈ ਜੀ, 2 ਸਾਲਾਂ ਵਿੱਚ। ਆਪਾਂ ਐਂਟਰ ਹੋਣ ਵਾਲੇ ਆ ਬਾਈ ਕੜਿਆਲ ਪਿੰਡ 'ਚ। ਕੜਿਆਲ ਦੀ ਮਾੜੀ ਬਣ ਰਹੀ ਹੈ ਜੀ, ਇੱਥੇ ਹੀ ਮੇਲਾ ਭਰਦਾ ਬਹੁਤ ਵੱਡਾ, ਦੇਖ ਸਕਦੇ ਹੋ ਮਾੜੀ। ਦੇਖੋ ਜੀ, ਰੋਡ ਚੈੱਕ ਕਰੋ। ਹਰਿਆਲੀ, ਦਰਖਤ ਤੇ ਦਰਖਤ ਦੇਖ ਸਕਦੇ ਹੋ, ਰੋਡ ਪੂਰਾ ਘੈਂਟ ਆ। ਇਹ ਹੁਣ ਆਪਾਂ ਅੱਗੇ 2 ਕਿਲੋਮੀਟਰ ਜਾ ਕੇ ਦਿੜਬੇ ਵਾਲੇ ਵੱਡੇ ਰੋਡ ਤੇ ਚੜ੍ਹ ਜਾਂਗੇ। ਉਹ ਬਾਈ ਹੁਣ ਫੈਕਟਰੀਆਂ ਸਟਾਰਟ ਨੇ। ਇਹ ਆਪਣੀ ਗੱਤਾ ਫੈਕਟਰੀ ਆ ਗਈ, ਇਹ ਬਲੇਡਾਂ ਵਾਲੀ ਫੈਕਟਰੀ ਆ ਗਈ ਬਾਈ, ਤੇ ਉਹ ਆਪਣੀ ਵਿਸ਼ਵਕਰਮਾ ਫੈਕਟਰੀ ਆ ਗਈ। ਇਹ ਵਿਸ਼ਵਕਰਮਾ ਫੈਕਟਰੀ ਆ ਬਾਈ।
ਇੱਥੇ ਆਪਣੇ ਰੀਪਰ, ਲੋਡਰ, ਕੰਬਾਈਨ, ਹੋਰ ਵਗੈਰਾ ਖੇਤੀਬਾੜੀ ਦੇ ਸੰਦ ਤਿਆਰ ਕੀਤੇ ਜਾਂਦੇ ਹਨ। ਜਿਸ ਵੀਰ ਭਾਈ ਨੂੰ ਆਪਣੇ ਖੇਤੀਬਾੜੀ ਦੇ ਸੰਦ ਲੈਣੇ ਹੋਣ, ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰੇ।
ਹੋ ਕੇ ਬਾਈ ਰੀਪਰ ਸਾਰੇ ਸਮਾਨ ਅੱਗੇ ਰੋਡ ਤੇ ਸਾਹਮਣੇ ਇਹਨਾਂ ਦਾ ਸ਼ੋਰੂਮ ਆ, ਤੁਹਾਨੂੰ ਦਿਖਾਣੇ ਆ, ਬਣੇ ਰਹੋ ਚੈਨਲ ਨਾਲ।
ਉੱਥੋਂ ਬਾਈ ਵਿਸ਼ਵਕਰਮਾ ਤੋਂ ਸਮਾਨ ਤਿਆਰ ਹੋ ਕੇ ਇੱਥੇ ਆ ਕੇ ਖੜਦਾ। ਸ਼ੋਰੂਮ ਆ ਇਹ ਸਾਹਮਣੇ ਵਿਸ਼ਵਕਰਮਾ 741 ਦਾ, ਦੇਖ ਸਕਦੇ ਹੋ ਤੁਸੀਂ।
Loader, super seeder, super seeder loader.
ਇੱਥੇ ਖੜਦਾ ਵੱਡੇ ਰੋਡ ਤੇ,
ਅਗਲੇ ਫੈਕਟਰੀ ਦਿਖਾ ਦੇ।
ਦਿੜਬਾ ਸੰਗਰੂਰ ਕੰਨੀ, ਦੇਖ ਸਕਦੇ ਹੋ ਤੁਸੀਂ, ਵੱਡੇ ਰੋਡ ਦੇ ਉੱਪਰ ਹੈ ਇਹ।
ਵਿਸ਼ਵਕਰਮਾ 741
ਇਹ ਆਪਣਾ ਦਿੜਬਾ ਸ਼ਹਿਰ ਬਾਈ ਸਟਾਰਟ ਆ, ਦੇਖ ਸਕਦੇ ਹੋ ਤੁਸੀਂ।
ਦੱਸਦੇ ਕਹਿੰਦੇ ਬਿਲਕੁਲ ਰੀਪਰ, ਕੱਚੇ ਬੰਨਣ ਵਾਲਾ ਰੀਪਰ ਤਿਆਰ ਹੁੰਦਾ ਪੁਲ ਦੇ ਨੀਚੇ।
ਵਿਊ ਚੈੱਕ ਕਰੋ, ਐ ਲੱਗਦਾ ਬੱਦਲ ਤਾਂ ਰੋਡ ਦੇ ਉੱਪਰ ਹੀ ਨੇ, ਦੇਖ ਸਕਦੇ ਹੋ ਤੁਸੀਂ। ਵੀਰੇ ਜਿਉਣੇ ਮੌੜ ਦਾ ਮੌੜਾ ਪਿੰਡ, ਜਿਹਦੀਆਂ ਫਿਲਮਾਂ ਤੁਸੀਂ ਦੇਖੀਆਂ ਨੇ ਅਕਸਰ ਗੁੱਗੂ ਗਿੱਲ ਦੀਆਂ, ਜਿਉਣੇ ਮੌੜ ਵਾਲੀਆਂ, ਉਹ ਪਿੰਡ ਆ ਬਾਈ ਇਹ। ਤੁਹਾਨੂੰ ਜਿਉਣੇ ਮੌੜ ਦੀ ਸਮਾਧ ਦੇ ਦਰਸ਼ਨ ਕਰਾਉਣੇ ਆ ਤੇ ਦਿਖਾਣੇ ਆ ਤੁਹਾਨੂੰ। ਇੱਕ ਮਿੰਟ ਬਾਈ ਜੀ, ਹੁਣ ਤੁਹਾਨੂੰ ਮੈਂ ਜੱਟ ਜਿਉਣਾ ਮੌੜ ਫਿਲਮ ਤੁਸੀਂ ਦੇਖੀ ਹੋਣੀ, ਉਹਦਾ ਪਿੰਡ ਦਿਖਾਊਂਗਾ, ਬਣੇ ਰਹੋ ਬਲੌਗ ਨਾਲ। ਤੁਹਾਨੂੰ ਹੁਣ ਜਿਉਣੇ ਮੌੜ ਦਾ ਪਿੰਡ ਦਿਖਾਵਾਂਗੇ ਜੀ, ਜਿਹਦੇ ਉਹ ਫਿਲਮ ਬਣੀ ਹੋਈ ਹੈ ਜਿਉਣਾ ਮੌੜ। ਆਹ ਪਿੰਡ ਜੀ ਆਪਣੇ ਪਿੰਡ ਤੋਂ 10 ਕੁ ਕਿਲੋਮੀਟਰ ਦੂਰ ਹੀ ਹੈ ਤੇ ਇਹ ਆ ਜੀ ਉਹ ਜਿਉਣਾ ਮੌੜ, ਦੇਖੋ। ਇਹ ਜਿਉਣੇ ਮੌੜ ਦੀ ਸਮਾਧ ਆ ਜੀ। ਇਹ ਤੇ ਉਹ ਫਿਲਮ ਬਣੀ ਹੋਈ ਆ ਜਿਉਣਾ ਮੌੜ ਗੁੱਗੂ ਗਿੱਲ ਦੀ, ਜਿਹੜੇ ਅਕਸਰ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਜੀ। ਤੂਲ ਬੰਜਾਰੇ ਵਾਲਾ ਅੱਡਾ ਤੁਸੀਂ ਅਕਸਰ ਵੀਡੀਓ 'ਚ ਚੈੱਕ ਕਰਿਆ ਹੋਣਾ, ਤੁਹਾਨੂੰ ਦਿਖਾਣੇ ਆ। ਇਹ ਆਪਣੇ ਪਿੰਡ ਦੇ ਕੋਲ ਹੀ ਆ, ਦੇਖ ਸਕਦੇ ਹੋ।
ਪੰਚ ਦਾ ਨਾਮ
ਹਰਪ੍ਰੀਤ ਸਰਪੰਚ ਨੇ ਬਹੁਤ ਵਧੀਆ ਕੰਮ ਕਰਿਆ ਅੱਡੇ ਤੇ, ਬਹੁਤ ਪੈਸਾ ਲਾਇਆ। ਬਾਬਿਓ ਦੇਖੋ ਮੀਂਹ ਪੈਣਾ ਸ਼ੁਰੂ ਹੋ ਗਿਆ,
ਪਹਿਲਾਂ ਬਣਾਇਆ ਮੈਨੂੰ ਲੱਗਦਾ ਕਿੰਨੇ ਕਿੰਨੇ ਟਰਾਲੀਆਂ ਜਾ ਰਹੀਆਂ ਹੋਣੀਆਂ
ਬਹੁਤ ਟਰਾਲੀਆਂ ਜਾ ਰਹੀਆਂ ਨੇ ਬਾਈ ਸੇਵਾ ਵਾਲੀਆਂ ਉੱਥੇ ਤਰਨ ਤਾਰਨ ਏਰੀਏ 'ਚ।
ਆਪਣੇ ਸ਼ਹਿਰ ਦੀਆਂ।
ਆਪਣੇ ਪਿੰਡੋਂ ਵੀ 6 ਗਈਆਂ ਹੋਈਆਂ ਸੀ। ਇਹ ਮਹਿਲਾ ਪਿੰਡ ਆ ਗਿਆ ਬਾਈ, ਮਹਿਲਾ ਚੌਂਕ, ਦੇਖ ਸਕਦੇ ਹੋ।
ਦੋ ਤਿੰਨ ਜਗ੍ਹਾ ਤੋਂ ਅੱਡ ਅੱਡ ਹੁੰਦਾ ਇਹਨਾਂ ਦਾ।
ਦੇਖੋ ਜੀ, ਕਿੰਨੀਆਂ ਗੱਡੀਆਂ ਖੜੀਆਂ ਨੇ।
ਬੜਾ ਹੈ ਆ ਐਚਪੀ ਵਾਲਾ ਦਾ। ਪੂਰੇ ਇੰਡੀਅਨ ਆਇਲ ਵਾਲਾ ਦਾ ਵਾ।
ਇੰਡੀਅਨ ਆਇਲ ਵਾਲੀਆਂ ਗੱਡੀਆਂ ਨੇ ਇਹ ਬਾਈ, ਦੇਖ ਸਕਦੇ ਹੋ ਤੁਸੀਂ।
ਅੱਡ ਤਿੰਨ ਨੇ ਹੁੰਦਾ ਇੱਕ ਤਰ੍ਹਾਂ ਜਿਹਦਾ।
ਬਾਈ ਸੰਗਰੂਰ ਡਿੱਬੂ ਇੱਥੋਂ ਸਟਾਰਟ ਹੈ ਇੰਡੀਅਨ ਆਇਲ ਵਾਲਾ। ਦੇਖੋ, ਸਾਹਿਬਜ਼ਾਦਾ ਚੌਂਕ ਆ ਗਿਆ ਜੀ।
ਕੰਮੋਂ ਮਾਜਰਾ।
ਸੰਗਰੂਰ ਦੇਖੋ, ਮੀਂਹ ਪੈ ਰਿਹਾ ਸੰਗਰੂਰ 'ਚ ਵੀ ਬਹੁਤ ਸਾਰਾ। ਵੱਧ ਗਿਆ, ਬਹੁਤ ਮੀਂਹ ਆ ਸੰਗਰੂਰ 'ਚ, ਬਹੁਤ ਮੀਂਹ ਆ ਬਾਈ, ਉਦੋਂ ਦਾ ਹੀ ਪੈ ਰਿਹਾ ਮੀਂਹ, ਦੇਖ ਸਕਦੇ ਹੋ ਤੁਸੀਂ।
ਕਦੋਂ ਦੀ ਦੇਖ ਰਿਹਾ?
ਅੱਧਾ ਘੰਟਾ ਹੋ ਗਿਆ ਬਾਈ ਮੀਂਹ ਪੈਂਦੇ ਨੂੰ ਸੰਗਰੂਰ 'ਚ।
ਉਰੇ ਕਿਹੜਾ ਕਿਸੇ ਦਾ।
ਤੁਹਾਨੂੰ ਗੁਰਦੁਆਰਾ ਦਿਖਾਵਾਂਗੇ ਆਪਾਂ ਖੇੜੀ ਪਿੰਡ ਦਾ ਜੀ। ਹਵੇਲੀ ਆ ਗਈ, ਦੇਖ ਸਕਦੇ ਹੋ ਤੁਸੀਂ।
ਧੁੱਪ ਨਿਕੜੇ।
ਭੁਲਿੱਕੜਿਆ ਹੀ ਬਾਈ ਆਪਣੇ ਪਿੰਡਾਂ 'ਚ ਇੱਧਰ। ਜਿਹਨੇ ਹੁਣ ਸਪਰੇਅ ਕਰਨੀ ਆ ਜੀਰੀਆਂ ਤੇ, ਕਰ ਸਕਦੇ ਆ ਸਪਰੇਅ।
ਉਹ ਮੋਟਰਸਾਈਕਲ ਕਿੰਨਾ ਕੁ ਲੱਗਦਾ? ਭੱਜਿਆ ਭੱਜਿਆ ਕਿੰਨਾ ਕੁ ਲੱਗਦਾ?
ਹੁਣ 3-4 ਦਿਨ ਮੌਸਮ ਸਾਫ਼ ਆ ਜਮਾ, ਸਪਰੇਅ ਸਪਰੂ ਕਰ ਸਕਦੇ ਹੋ ਜੀ ਤੁਸੀਂ ਹੁਣ ਜੀਰੀਆਂ ਤੇ।
ਉਹਦਾ 90 ਤੇ ਜਾ ਰਿਹਾ ਮੋਟਰਸਾਈਕਲ, ਆਪਾਂ ਕਹਿੰਦੇ ਵੀ ਹੌਲੀ ਲਈ।
ਇਹ ਜੀ ਤੂਲ ਬਣਜਾਰੇ ਦਾ ਅੱਡਾ, ਬਾਈ ਸਰਪੰਚ ਨੇ ਬਹੁਤ ਪੈਸਾ ਲਾਇਆ।